ਆਹਲਾ ਸਰਦਾਰ ਪਹਿਲਾਂ ਤੁਸੀਂ ਬਹੁਤ ਹੀ ਦਰਸੀ ਸੀ ਜੀ ਆਹ ਮਾਸ਼ਾਅੱਲ। ਆਹ ਧੰਨਵਾਦ ਵੀਰੇ ਵੀਰੇ ਇੱਕ ਬੇਨਤੀ ਅਸੀਂ ਕਰਦੇ ਆਂ ਕਿਉਂਕਿ ਪਹਿਲਾਂ ਤੁਸੀਂ ਘਰਾ ਹੋਰ ਵੀਰ ਮਦਦ ਕਰਕੇ ਨਾਇਰਾਏ ਵੀ ਤੇ ਰਸ਼ਨ ਵੀ ਪਰ ਤੁਸੀਂ ਸਾਨੂੰ ਕੋਈ ਨੌਕਰੀ ਆ ਵੀ ਦਿਵਾਓ ਕਿ ਜਿਹੜਾ ਸਾਡਾ ਗੁਜਾਰਾ ਚੱਲਦਾ ਹੀ ਰਹਿ। ਦੋਨੋਂ ਨੂੰ ਪੱਕੀ ਨੌਕਰੀ ਦੇਨੇ ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਂ ਨਾ ਕਿ ਕਿ ਬਣਾ ਕੇ ਦੇਨੇ। ਹਾਂਜੀ ਤੇ ਕੱਲ ਤੋਂ ਪੱਕੀ ਨੌਕਰੀ ਤੇ ਤੁਹਾਡੇ ਦੋਵਾਂ ਨੂੰ ਇਕੱਠੇ ਚਲੇ ਜਾ ਕਰੋ ਤੇ ਇਕੱਠੇ ਆ ਜਾ ਕਰੋ ਫਲਸਪੁਰ ਤੁਹਾਨੂੰ। ਦੇ ਦੇ ਦਿੰਨੇ ਆ ਠੀਕ ਹੈ ਧੰਨਵਾਦ ਮੇਰੇ ਲੋਕਾਂ ਨੇ ਲੈਟਰ ਇਹ ਪ੍ਰੂਫ ਕਰ ਦਿਓ ਇੰਤਜ਼ਾਮ ਨੌਕਰੀ ਦਾ ਵੀ ਕਰ ਦਿਓ ਹੋਰ ਜੇ ਉਹ ਭਾਜੀ ਦਾ ਤਿਆਰ ਇਹ ਫੋਨਿਆਂ ਆ ਜੀ ਸਰ ਜੀ ਸਰ ਜੀ ਜੀ ਹਰ ਚੱਲਦੀ ਹੈ ਅੱਛਾ ਇੱਕ ਨਾ ਇੱਕ ਨਾ ਅਮਰਪਾਲ ਸਿੰਘ ਦੇ ਨਾ ਫਾਦਰ ਤੇ ਮਦਰ ਦੋਵੇਂ ਆਣਗੇ ਤੇ ਉਹਨਾਂ ਨੂੰ ਨਾ ਪੱਕੀ ਨੌਕਰੀ ਉਹਨਾਂ ਨੂੰ ਦੇਣੀ ਆ ਆਪਾਂ ਜ਼ਰੂਰੀ ਆ ਬਹੁਤ ਨੌਲ ਪਿੰਡ ਤੋਂ ਨੌਲ ਮਿਲ ਸਕਦੇ ਕਿ ਨੌਲ ਦੇ ਤੁਹਾਡੇ ਕੋਲ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਆਣਗੇ ਨਹੀਂ ਨਹੀਂ ਨਾ ਲਾਂਗੇ ਤੇ ਇਹਨਾਂ ਦੀ ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜੇ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਅਮ੍ਰਿਤ ਦੇ ਘਰੇ ਆਇਓ ਕੀ ਤੁਸੀਂ ਸਹੂਲਤ ਦੇਣ ਆਇਓ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੌ ਰਹੇ ਆ ਦੇਖੋ ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਅਸੀਂ ਕੀਤੀ ਇਸ ਪਰਿਵਾਰ ਦੀ ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ ਬੱਚਿਆਂ ਨੂੰ ਪੜਾਉਣਾ ਚਾਹੀਦਾ ਹੈ ਜਿਵੇਂ ਅੱਜਕੱਲ ਨਸ਼ੇ ਵਧ ਰਹੇ ਹਨ ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਔਰ ਦੂਸਰੀ ਗੱਲ ਜਿਹੜਾ ਰਾਸ਼ਨ ਹੈ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਖਾਸ ਤੌਰ ਤੇ ਅਫਸਰਾਂ ਨੂੰ ਪੰਚਾਇਤ ਅਫਸਰਾਂ ਨੂੰ ਵੀ ਸੈਕਟਰੀਆਂ ਨੂੰ ਵੀ ਉਹ ਜਦੋਂ ਪਿੰਡਾਂ 'ਚ ਜਾਂਦੇ ਆ ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਵੈਲਪਮੈਂਟ ਦਾ ਜਿਵੇਂ ਅੱਜ ਆ ਪਿੱਛੇ ਆ ਪ੍ਰਬੰਧਕ ਲੱਗ ਲੱਗੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ ਜਿੰਨੀਆਂ ਫੰਡਸ ਪਾਇਸ ਇਸ ਸਾਰਿਆਂ ਦਾ ਬਹੁਤ ਵੱਡਾ ਦੁਰਪਯੋਗ ਹੋਇਆ ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ ਜਿਨ੍ਹਾਂ ਦੇ ਨਹੀਂ ਬਣੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ ਸਰ ਜਦੋਂ ਵੀ ਵੀਡੀਓ ਵੇਖੀ ਕਿ 20 ਤਰੀਕ ਨੂੰ ਵੀਡੀਓ ਬਣੀ 23 ਤਰੀਕ ਨੂੰ ਵਾਇਰਲ ਹੋਈ ਅੱਜ 27 ਤਰੀਕ ਹੋ ਗਈ ਹੈ 7 ਦਿਨ ਵੀਜ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਨਾ ਕੋਈ ਰਾਜਨੀਤਿਕ ਲੋਗ ਇੱਥੇ ਪਹੁੰਚਿਆ ਕੋਈ ਲੋਗ ਵੀ ਨਹੀਂ ਇੱਥੇ ਪਹੁੰਚੇ ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ ਨਹੀਂ ਦੇਖੋ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ ਸਰਕਾਰ ਨੂੰ ਵੀ ਜ਼ਰੂਰ ਆਣਾ ਚਾਹੀਦਾ ਹੈ ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਣਾ ਚਾਹੀਦਾ ਹੈ ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਣਾ ਚਾਹੀਦਾ ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਤੇ ਸਾਡੇ ਆਪ ਦੇ ਬੱਚੇ ਭੁੱਖੇ ਆ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ ਅੱਖਾਂ ਚ ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ ਚ ਪਾਣੀ ਆ ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ ਉਹਨਾਂ ਚ ਇੱਕ ਇੰਗਲੈਂਡ ਦੇ ਵਾਸੀ ਸੀ ਉਥੋਂ ਦੇ ਰਹਿਣ ਵਾਲੇ ਸੀ ਗੋਰੇ ਸੀਗੇ ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟ੍ਰਾਂਸਲੇਟ ਕਰਕੇ ਦੱਸਿਓ ਮੈਨਾਂ ਨੂੰ ਟ੍ਰਾਂਸਲੇਟ ਹੀ ਨਹੀਂ ਕਰ ਪਾਇਆ ਕਿਉਂਕਿ ਬੋਲ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ ਉਹਨਾਂ ਦੇ ਬੱਚੇ ਅੱਜ ਭੁੱਖੇ ਆਵਲਾ ਜੀ ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ ਨਗਦ ਵੀ ਦੇ ਕੇ ਚੱਲੇ ਕੀ ਸਨਿਆ ਹੈਗਾ ਹੋਰ ਸਮਾਜ ਸੇਵੀ ਉਹਦੇ ਲਈ ਕਿ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਈਏ ਕਿੰਨਾ ਹੋਇਆ ਆ ਆਧਾਰ ਕਾਡ ਹੀ ਨਹੀਂ ਬਣੇ ਇਹਨਾਂ ਦੇ ਆਸ਼ਕਾੜੀ ਨਹੀਂ ਬਣੇ ਬੁਰਗੀ ਹੋ ਸਕਦਾ ਸਰ ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਦੇਖੋ ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਆ ਯਾ ਮੋਢੀ ਹੈ ਭਾਵੇਂ ਪਿੰਡ ਦੇ ਸਰਪੰਚ ਨੰਬਰਦਾਰ ਸਹਿਬਾਨ ਨੇ ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ। ਇਹੀ ਆਪਾਂ ਨਾਲ ਲੈ ਕੇ ਜਾਣਾ ਖਾਲੀ ਹੱਥ ਆ ਇਸ ਤੇ। ਅ ਸਰ ਕੀ ਨਾਮ ਹੈ ਤੁਹਾਡਾ? ਮੇਰਾ ਨਜੀਰ ਸਿੰਘ ਹੈ ਜੀ। ਰੋਜਪੁਰ ਤੋਂ ਜੀ। ਪਰ ਕਿਦਾਂ ਪਹੁੰਚ ਕੀਤੀ ਬੱਚੇ ਗਾ? ਇਹ ਵੀਡੀਓ ਦੇਖ ਕੇ ਇੰਸਟਾਗ੍ਰਾਮ ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਦੀ ਤੇ ਉਹ ਵੀਡੀਓ ਦਿਲ ਨੂੰ ਛੂ ਗਈ ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਬੱਚੇ ਦੀ ਥੋੜੀ ਜਿਹੀ ਹੈਲਪ ਕਰਨ ਆਏ ਹਾਂ ਅਸੀਂ ਤਾਂ ਕਿ ਬੱਚੇ ਦਾ ਫਿਊਚਰ ਵਧੀਆ ਹੋ ਸਕੇ ਕਿੱਦਾਂ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਵਾਜੀ ਬਜੀ ਮਨ ਜੇ ਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ ਇਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਿੱਦਾਂ ਵੀ ਕੋਈ ਬੱਚਾ ਪਰੋਂ ਦੇਖੇ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪ ਨੂੰ ਪਤਾ ਲੱਗ ਸਕੇ ਕਿ ਕਿੱਥੇ ਕਿੰਨੇ ਕੋ ਆਪਣੇ ਬੱਚੇ ਗਰੀਬੀ ਦੇ ਵਿੱਚ ਘਰੇ ਹੋਏ ਆ ਜੋ ਕਿ ਮਤਲਬ ਪੜ ਨਹੀਂ ਸਕਦੇ ਆਪਣੇ ਰੋਟੀ ਰੋਟੀ ਖਾਂ ਲਈ ਆਟਾ ਨਹੀਂ ਹੈ ਜਿੰਨਾਂ ਕੋਲੇ ਤੇ ਬਸ ਇਹਨਾਂ ਦੀ ਆਪ ਨੂੰ ਹੈਲਪ ਕਰਨੀ ਚਾਹੀਦੀ ਹੈ। ਪਾਣੀ ਇੱਕ ਤਰ੍ਹਾਂ ਉਹ ਬਾਰਡਰ ਏਰੀਆ ਦੇ ਇਸ ਇਸ ਪੰਜਾਬ ਦੇ ਇਸ ਇਲਾਕੇ ਦੇ ਹਾਲਤ ਬਹੁਤ ਜਾਣਨਾ ਚਾਹਾਂਗੇ ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ? ਹਾਂਜੀ ਹਾਂਜੀ ਅਸੀਂ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਆ ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਆ। ਤੇ ਇਹਦੇ ਮਤਲਬ ਹੈ ਬਹੁਤ ਸਾਰੇ ਲੋਕ ਆ ਬਾਰਡਰ ਵੈਲਟ ਦੇ ਵਿੱਚ ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ ਬਿਲਕੁਲ ਕੱਚੇ ਪੱਟੀ ਮਿੱਟੀ ਦੇ ਘਰ ਬਣੇ ਆ ਤੇ ਹਾਲੇ ਤੱਕ ਵੀ ਉਹ ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ ਬਹੁਤ ਪਿਛੜੇ ਹੋਏ ਆ ਉਹਨਾਂ ਨੇ ਆਪ ਨੂੰ ਪਿੰਡ ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇਹਨਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜਨ ਲਈ ਪੜਾਈ ਲਈ ਪੈਸੇ ਨਹੀਂ ਆ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਵਕਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾੜ ਰੇ ਦੀ ਬਿਲਕੁਲ ਜੀ ਬਿਲਕੁਲ ਬਾੜ ਰੇ ਨੂੰ ਅਲਾਇਦਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ ਚਲੋ ਇਹ ਦਾਲ ਆਟਾ ਸਕੀਮ ਦਾ ਸੀਗੀ ਪਹਿਲਾਂ ਪਰ ਉਹ ਵੀ ਕਈ ਲੋਕ ਉਸ ਤੋਂ ਵੀ ਵਾਂਝੇ ਆ ਪ੍ਰੋਪਰ ਹੈ ਮਤਲਬ ਉੱਪਰੋਂ ਆਂਦਾ ਹੈ ਪਰ ਉੱਪਰੋਂ ਪੈਸਾ ਆਂਦੇ ਆਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ ਇਹ ਪਹੁੰਚਣਾ ਚਾਹੀਦਾ ਹੈ